ਹਾਂਜੀ, ਮੇਰੇ ਵੀਰਾਂ, ਭੈਣਾਂ, ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਇਸ ਵਲੋਗ ਰਾਹੀਂ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਅਸੀਂ ਅੱਜ ਕੰਮ ਤੇ ਹੁਣੇ ਆ ਗਏ ਵਾਪਸ, ਕਿਉਂ ਇੱਕ ਸਾਡੇ ਇੱਥੇ ਭੋਗ ਸੀਗਾ ਰਿਸ਼ਤੇਦਾਰੀ 'ਚ। ਪਿਛਲੇ ਹਫ਼ਤੇ ਇੱਕ ਮਰਗ ਜਿਹੀ ਹੋ ਗਈ ਸੀਗੀ ਰਿਸ਼ਤੇਦਾਰੀ 'ਚੋਂ, ਅੱਜ ਉਹਨਾਂ ਦਾ ਭੋਗ ਸੀਗਾ ਤੇ ਅੱਜ ਅਸੀਂ ਹੁਣ ਭੋਗ ਤੇ ਚੱਲੇ ਸੀਗੇ। ਬਾਕੀ ਦੇਖਦੇ ਹਾਂ ਭੋਗ ਤੋਂ ਜੇ ਤਾਂ ਟਾਈਮ ਲੱਗਿਆ ਫਿਰ ਵਾਪਸ ਆਵਾਂਗੇ ਕੰਮ ਤੇ, ਨਹੀਂ ਫਿਰ ਅਸੀਂ ਘਰ ਨੂੰ ਹੀ ਚਲੇ ਜਾਣਾ ਵਾ। ਘਰ ਜਾ ਕੇ ਫਿਰ ਦੇਖਾਂਗੇ, ਹਰਮਨ ਨੂੰ ਵੀ ਪੜ੍ਹਾਉਣਾ ਵਾ, ਕੱਲ੍ਹ ਨੂੰ ਵੀ ਉਹਦਾ ਪੇਪਰ ਆ, ਕੱਲ੍ਹ ਜਾਂ ਪਰਸੋਂ ਨੂੰ। ਤੇ ਫਿਰ ਦੇਖਦੇ ਹਾਂ ਕੀ ਬਣਦਾ ਅੱਗੇ ਜਾ ਕੇ। ਤੇ ਅੱਜ ਕੱਲ੍ਹ ਮੌਸਮ ਤਾਂ ਹਾਂ, ਪਿੰਡ ਵੀ ਇੱਕ ਭੋਗ ਸੀ, ਪਰ ਉੱਥੇ ਜਾ ਨਹੀਂ ਹੋਣਾ ਹੈਗਾ, ਇੱਕ ਜਗ੍ਹਾ ਹੀ ਜਾ ਹੋਊਗਾ, ਕਿਉਂਕਿ ਭੋਗ ਤਾਂ ਹੁਣ ਆਇਆ ਉਹੀ ਟਾਈਮ ਹੁੰਦਾ ਵਾ ਹਨਾ, ਸੇਮ ਜਿਹਾ ਹੀ।
ਬਾਬਾ ਜੀ ਦਾ ਵੀ ਭੋਗ ਸੀ ਨਾ ਪਿੰਡ।
ਤੇ ਇਸ ਕਰਕੇ ਹੁਣ ਇੱਕੋ ਹੀ ਜਗ੍ਹਾ ਜਾ ਹੋਣਾ ਵਾ, ਜਾਂ ਫਿਰ ਇੱਥੋਂ ਥੋੜ੍ਹਾ ਫਟਾਫਟ ਨਿਕਲ ਹੋਊਗਾ ਮੱਥਾ ਟੇਕ ਕੇ, ਤਾਂ ਆਪਾਂ ਉੱਥੇ ਪਿੰਡ ਵੀ ਜਾ ਸਕਦੇ ਹਾਂ, ਨਹੀਂ ਫਿਰ ਇੱਕੋ ਹੀ ਜਗ੍ਹਾ ਜਾ ਹੋਣਾ ਵਾ। ਬਾਕੀ ਗੱਲ ਕਰਦੇ ਸੀਗੇ ਵੀ ਉਹ ਮੌਸਮ ਦਾ ਪਰਿਵਰਤਨ ਹੋਇਆ ਹੋਇਆ, ਥੋੜ੍ਹਾ ਜਿਹਾ ਚੇਂਜ ਹੋ ਗਿਆ ਮੌਸਮ, ਪਰ ਉਹ ਧੁੱਪ ਜਿਹੀ ਪੈਣ ਲੱਗ ਗਈ, ਉਹਦੇ ਕਰਕੇ ਗਰਮੀ ਜਿਹੀ ਹੁਣ ਹੈਗੀ ਹੈ ਨਾ ਸਖਤ, ਪੂਰੇ ਤਿੱਖੜ ਦੁਪਹਿਰਾ ਵਾ।
ਗਰਮੀ।
ਤੇ ਹਾਂ, ਪੂਰਾ ਐਨ ਤਿੱਖੜ ਦੁਪਹਿਰਾ ਵਾ ਐਨ।
1 ਵੱਜਣੇ ਵਾਲਾ।
ਹਾਂ, ਧੁੱਪ ਪੂਰੀ ਜ਼ਿਆਦਾ ਵਾ। ਝੋਨਾ ਵੀ ਸੁੱਕਣ ਲੱਗ ਗਿਆ, ਸੁੱਕ ਚੁੱਕੇ ਲਗਭਗ ਹੁਣ, ਥੋੜ੍ਹੇ ਕੁ ਟਾਈਮ ਤੱਕ ਵਾਢੀ ਪੈ ਜੂ ਮੈਨੂੰ ਲੱਗਦਾ, ਕਿਉਂਕਿ ਝੋਨਾ ਤਾਂ ਉੱਪਰੋਂ ਜਮਾਂ ਹੀ ਸੁੱਕ ਚੱਲਿਆ ਹੁਣ, ਧੁੱਪਾਂ ਨਾਲ ਇਹਦੇ ਨਾਲ ਸੁੱਕੀ ਜਾਂਦਾ ਵਾ। ਬਾਕੀ ਹੋਰ ਸਾਰਾ ਠੀਕ ਠਾਕ ਆ। ਤੇ ਤੁਸੀਂ ਵੀ ਬਾਕੀ ਸੁਝਾਅ ਦਿਆ ਕਰੋ ਹਨਾ, ਵੀ ਆਪਾਂ ਨੂੰ ਕਿੱਦਾਂ ਦੇ ਵਲੋਗ ਬਣਾਉਣੇ ਚਾਹੀਦੇ ਨੇ, ਕਿੱਦਾਂ ਦੇ ਨਹੀਂ ਬਣਾਉਣੇ ਚਾਹੀਦੇ। ਉਹ ਤੁਸੀਂ ਮਾੜੇ ਜਿਹੇ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ ਤੇ ਸਾਨੂੰ ਸਪੋਰਟ ਕਰਿਆ ਕਰੋ, ਕਿਉਂਕਿ ਅਸੀਂ ਨਵੇਂ ਨਵੇਂ ਸ਼ੁਰੂ ਕਰਿਆ ਵਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਅਸੀਂ ਵੀ ਹੋਰ ਉਤਸ਼ਾਹਤ ਹੋ ਕੇ ਵਲੋਗ ਬਣਾ ਸਕੀਏ। ਲਾਈਕ ਤੇ ਸਬਸਕ੍ਰਾਈਬ ਵੀ ਕਰਿਆ ਕਰੋ। ਤੇ ਬਾਕੀ ਹੋਰ ਸਾਰੇ ਠੀਕ ਠਾਕ ਆ। ਕੱਲ੍ਹ ਗਏ ਸੀ ਅਸੀਂ ਅਨੰਦਪੁਰ ਸਾਹਿਬ ਮੱਥਾ ਟੇਕਣ, ਹਰਮਨ ਵੀ ਨਾਲ ਹੀ ਸੀਗਾ। ਆ ਕੇ ਥੱਕ ਗਿਆ ਸੀਗਾ ਬਹੁਤ ਜ਼ਿਆਦਾ, ਫਿਰ ਸੌਂ ਗਿਆ ਟਾਈਮ ਦੇ ਨਾਲ ਹੀ। ਨੀਂਦ ਬਹੁਤ ਆਈ ਰਾਤ ਉਹਨੂੰ, ਤੇ ਸਵੇਰੇ ਵੀ ਉੱਠਦਾ ਨਹੀਂ ਸੀ, ਬਹੁਤ ਧੱਕੇ ਨਾਲ ਉਠਾਲਿਆ ਵੀ ਅੱਜ ਤੇਰਾ ਪੇਪਰ ਆ, ਸਾਝਰੇ ਉੱਠ ਖੜ੍ਹ। ਉੱਠ ਕੇ ਫਿਰ ਥੋੜ੍ਹਾ ਬਹੁਤਾ ਪੜ੍ਹਿਆ ਸਵੇਰੇ, ਹਰਮਨ ਦੀ ਮੰਮੀ ਨੇ ਪੜ੍ਹਾਇਆ ਥੋੜ੍ਹਾ ਬਹੁਤਾ ਉਹਨੂੰ। ਤੇ ਉਹ ਵੈਸੇ ਉਹਨੂੰ ਯਾਦ ਸੀਗਾ ਥੋੜ੍ਹਾ ਜਿਹਾ, ਜਿਹੜਾ ਪੇਪਰ ਦਾ ਸੀਗਾ ਸਾਰਾ ਯਾਦ ਹੀ ਸੀਗਾ।
ਆਉਂਦਾ ਤਾਂ ਉਹਨੂੰ ਸਾਰਾ ਕੁਝ ਹੀ ਹੁੰਦਾ।
ਹਾਂ, ਬਾਕੀ ਥੋੜ੍ਹਾ
ਬਸ ਉਹ ਹੈਂਡਰਾਈਟਿੰਗ 'ਚ ਮਾਰ ਖਾਂਦਾ ਇੱਕ।
ਹਾਂ, ਕਰ ਲਿਆ ਉਹਨੇ। ਚਲੋ ਅੱਜ ਦੇਖਦੇ ਆ ਬਾਕੀ ਕਿੱਦਾਂ ਦਾ ਪੇਪਰ ਕਰਕੇ ਆਉਂਦਾ ਵਾ।
ਹਿੰਦੀ, ਪੰਜਾਬੀ ਵੀ ਉਹਦੀ ਇੰਗਲਿਸ਼ 'ਚੋਂ ਪਿਛਲੀ ਵਾਰ 3 ਨੰਬਰ ਘੱਟ ਸੀ, ਬਾਕੀ ਤਾਂ ਸਾਰਾ ਠੀਕ ਸੀ। ਇਸ ਵਾਰ ਪਤਾ ਨਹੀਂ, ਦੇਖਦੇ ਹਾਂ ਉਹਦਾ ਰਿਜ਼ਲਟ।
ਬੱਚੇ ਗੜਬੜ ਕਰ ਹੀ ਦਿੰਦੇ ਨੇ।
ਕਰ ਦਿੰਦੇ ਨੇ ਭਾਈ, ਬੱਚੇ ਤਾਂ ਇਹੋ ਜਿਹੇ ਹਾਲ ਨੇ। ਉਹ ਫਿਰ ਵੀ ਆਪਣੇ ਨਾਲੋਂ ਤਾਂ ਹੁਣ ਥੋੜ੍ਹੀ ਪੜ੍ਹਾਈ ਵੱਧ ਜ਼ਿਆਦਾ ਉਹ ਹੈ ਨਾ, ਆਪਣੇ ਸਮਿਆਂ 'ਚ ਇੱਦਾਂ ਦੀ ਪੜ੍ਹਾਈ ਨਹੀਂ ਸੀ ਜਿਹੜੀ ਅੱਜ ਕੱਲ੍ਹ ਪੜ੍ਹਾਈ ਕਰਦੇ ਨੇ ਬੱਚੇ ਜਾਂ ਟੀਚਰ ਕਰਾਉਂਦੇ ਨੇ। ਬਹੁਤ ਹੀ ਜ਼ਿਆਦਾ ਪ੍ਰੈਸ਼ਰ ਵਾ ਬੱਚਿਆਂ 'ਤੇ ਵੀ, ਹੈ ਨਾ। ਟੀਚਰਾਂ 'ਤੇ ਵੀ ਬਹੁਤ ਜ਼ਿਆਦਾ ਪ੍ਰੈਸ਼ਰ ਆ, ਬੱਚਿਆਂ 'ਤੇ ਵੀ ਬਹੁਤ ਜ਼ਿਆਦਾ ਪ੍ਰੈਸ਼ਰ ਆ, ਗਾਹਾਂ ਉਹਨਾਂ ਦੀ ਮਾਵਾਂ 'ਤੇ ਵੀ ਬਹੁਤ ਜ਼ਿਆਦਾ ਪ੍ਰੈਸ਼ਰ ਆ ਜਿਨ੍ਹਾਂ ਨੇ ਪੜ੍ਹਾਉਣਾ ਹੁੰਦਾ। ਸਾਡੇ ਵਰਗੇ ਤਾਂ ਚੱਲ ਗੱਲਾਂ ਮਾਰਨ ਜੋਗੇ ਨੇ। ਬਾਕੀ ਬਹੁਤ ਔਖਾ ਪੜ੍ਹਾਉਣਾ ਬੱਚਿਆਂ ਨੂੰ ਅੱਜ ਕੱਲ੍ਹ, ਕਿਉਂਕਿ ਆਪਾਂ ਹੁਣ ਉਹੋ ਜਿਹੀ ਘੱਟ ਪੜ੍ਹੇ ਲਿਖੇ ਹੋਣ ਕਰਕੇ ਜਾਂ ਆਪਾਂ ਨੂੰ ਨਹੀਂ ਪਤਾ ਹੈਗਾ ਉੱਦਾਂ ਦੀਆਂ ਪੜ੍ਹਾਈਆਂ ਦਾ, ਜਿਹੜੇ ਅੱਜ ਕੱਲ੍ਹ ਬੱਚੇ ਛੋਟੇ ਛੋਟਿਆਂ ਨੂੰ ਹੁਣ ਇਹ ਸਿਖਾਈ ਜਾਂਦੇ ਨੇ। ਬਾਕੀ ਕੱਲ ਦਾ ਤਾਂ ਵਧੀਆ ਰਿਹਾ ਹਨਾ ਪ੍ਰੋਗਰਾਮ ਬੀਬੀ ਮਨਪ੍ਰੀਤ ਕੌਰ ਜੀ?
ਵਧੀਆ ਸੀ। ਦਿਲ ਲੱਗਿਆ ਸੀ।
ਵਧੀਆ ਦਰਸ਼ਨ ਦੀਦਾਰੇ ਵੀ ਹੋਏ ਮਹਾਰਾਜ ਦੇ, ਨਾਲੇ ਮਾਸੀ ਉਹਨਾਂ ਨੂੰ ਮਿਲੇ, ਨਾਲੇ ਉਹਨਾਂ ਦਾ ਲਾਂਭਾ ਵੀ ਲੈ ਕੇ ਕਹਿੰਦੇ ਸੀ ਕਿ ਕੋਲ ਦੀ ਆ ਕੇ ਮੁੜੀ ਜਾਂਦੇ ਹੋ।
ਨਾਲੇ ਮਾਸੀ ਉਹਨਾਂ ਨੂੰ ਮਿਲ ਲਏ, ਨਾਲੇ ਦਰਸ਼ਨ ਵੀ ਕਰ ਲਏ। ਜਾ ਨਹੀਂ ਹੁੰਦਾ ਸੜਕ ਤੇ।
ਹਾਂ, ਇੱਕ ਵਾਰੀ ਭਾਈ ਅਸੀਂ ਗਏ ਹੋਏ ਨਾ ਅਨੰਦਪੁਰ ਸਾਹਿਬ ਨੂੰ ਤੇ ਵਾਪਸ ਆਉਂਦੇ ਸੀਗੇ, ਅਸੀਂ ਵਿਹਲੇ ਲੁਕਦੇ ਲੁਕਾਉਂਦੇ 'ਚ ਜਾਂਦੇ ਸੀ ਵੀ ਚੱਲ ਹੁਣ ਘਰ ਨੂੰ ਅਸੀਂ ਚਲੇ ਜਾਈਏ, ਕਿਉਂਕਿ ਜੇ ਰੁਕ ਗਏ ਉਦੋਂ ਟਾਈਮ ਵੀ ਬਹੁਤ ਹੋ ਚੁੱਕਿਆ ਸੀ, 5-6 ਹੋ ਗਏ ਸੀ ਸਾਨੂੰ ਮੁੜਦਿਆਂ ਨੂੰ, 6 ਵੱਜ ਗਏ ਸੀ ਯਾਰ ਮਨਪ੍ਰੀਤ।
6 ਵਜੇ ਹੋਏ ਸੀ।
ਹਾਂ, ਅਸੀਂ ਕਿਹਾ ਵੀ ਚੱਲ।
6 ਨਹੀਂ ਸੀ, 4 ਵਜੇ ਦਾ ਟਾਈਮ ਸੀ, 4, 4:30 ਦਾ। ਆਪਣੇ ਨਾਲ ਸੀ ਸੁਖਦੀਪ, ਸੁਖਦੀਪ ਨੇ ਬੱਸ ਚੜ੍ਹਨਾ ਸੀ 5 ਵਜੇ।
ਨਹੀਂ। ਹਾਂ, ਪਰ ਉਹਨੇ ਜਾਣਾ ਸੀ, ਹਾਂ, 5 ਵਜੇ।
ਉਹਨੂੰ ਅਸੀਂ ਛੱਡਣਾ ਸੀਗਾ 5 ਵਜੇ।
ਹਾਂ, ਉਹ ਕਾਹਲੀ ਕਰਦੇ ਸੀਗੀ। ਫਿਰ ਇਹਦੇ ਕਰਕੇ ਸਾਨੂੰ ਆਏ ਸੀ, ਅਸੀਂ ਪਿੱਛੇ ਸੋਚਦੇ ਹੁੰਦੇ ਸੀਗੇ ਆਪਾਂ ਟਾਈਮ ਜੇ ਨਾਲ ਘਰ ਨੂੰ ਵਗ ਚੱਲੀਏ। ਮੂਹਰੇ ਮਿਲ ਗਏ ਸਾਨੂੰ, ਮੂਹਰੇ ਸੜਕ ਤੇ ਖੜੇ, ਉਹਨਾਂ ਨੇ ਨਹੀਂ ਦੇਖਿਆ, ਅਸੀਂ ਦੇਖ ਲਿਆ ਸੀ ਭਾਈ। ਫਿਰ ਸਿੱਧੀ ਓ ਕੱਢਤੀ ਗੱਡੀ ਸੀ ਵੀ ਨਹੀਂ ਰੁਕਣਾ ਨਹੀਂ ਹੁਣ, ਜੇ ਰੁਕ ਗਏ ਤਾਂ ਟਾਈਮ ਫਿਰ ਲੱਗ ਜਾਣਾ ਵਾ। ਹੁਣ ਪਹੁੰਚ ਚੁੱਕੇ ਅਸੀਂ ਭੋਗ ਵਾਲਿਆਂ ਦੇ। ਹਾਂਜੀ, ਅਸੀਂ ਭੋਗ ਤੇ ਜਾ ਆਏ ਸੀਗੇ, ਹੁਣ ਚੱਲੀਏ ਘਰ ਨੂੰ ਫਿਰ, ਹੁਣ ਟਾਈਮ ਬਹੁਤ ਹੋ ਗਿਆ, ਤਕਰੀਬਨ 3 ਵੱਜ ਚੁੱਕੇ ਨੇ।
4।
4 ਵੱਜ ਚੁੱਕੇ ਨੇ। ਆਏ ਆ, ਹੁਣ ਆਪਾਂ ਘਰ ਨੂੰ ਹੀ ਚੱਲਦੇ ਆ ਫਿਰ। ਹੁਣ ਕੀ ਉੱਥੇ ਕੰਮ ਤੇ ਵੀ ਕੀ ਕਰਨਾ ਵਾ। ਇੱਕ ਤਾਂ ਰਿਸ਼ਤੇਦਾਰ ਖਾਸੇ ਆਏ ਹੋਏ ਸੀਗੇ, ਫਿਰ ਅਗਲਾ ਗੱਲਾਂ ਗੁੱਲਾਂ ਮਾਰਨ ਲੱਗ ਜਾਂਦਾ ਵਾ, ਤਾਂ ਕਰਕੇ ਟਾਈਮ ਵੱਧ ਲੱਗ ਗਿਆ ਫਿਰ। ਬਾਕੀ ਭਾਈ ਹੁਣ ਜਿਹੜਾ ਆਇਆ ਦੁਨੀਆ ਤੇ ਉਹਨੇ ਜਾਣਾ ਤਾਂ ਹੈਗਾ ਹੀ ਇੱਕ ਦਿਨ, ਹੈ ਨਾ। ਪਰਮਾਤਮਾ ਵਿਛੜੀ ਹੋਈ ਰੂਹ ਆਤਮਾ ਨੂੰ ਸ਼ਾਂਤੀ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਈ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਭੋਗ ਤੇ ਜਾ ਆਏ ਸੀਗੇ, ਸਾਰੇ ਰਿਸ਼ਤੇਦਾਰ ਆਏ ਸੀ, ਮਿਲੇ ਸਾਕ ਸੰਬੰਧੀਆਂ ਨੂੰ, ਵਧੀਆ ਲੱਗਿਆ। ਹੁਣ ਅਸੀਂ ਪਹੁੰਚ ਚੁੱਕੇ ਹਾਂ ਦੋਰਾਹੇ। ਦੋਰਾਹੇ ਲੈਣਾ ਮਨਪ੍ਰੀਤ ਕੋਈ ਸਮਾਨ ਸਮੂਨ ਕੁਛ?
ਜਾਣਾ ਬਾਜ਼ਾਰ।
ਹੈਂ, ਜਾ ਕੇ ਆਉਣਾ? ਚਲੋ ਹੁਣ ਅਸੀਂ ਦੋਰਾਹੇ ਬਾਜ਼ਾਰ 'ਚ ਜਾ ਕੇ ਆਉਂਦੇ ਹਾਂ। ਹੁਣ ਲੈਣਾ ਸੀਗਾ ਸੌਦਾ ਪੱਤਾ, ਉਹ ਲੈ ਕੇ ਫਿਰ ਆਪਾਂ ਚੱਲਾਂਗੇ ਘਰ ਨੂੰ। ਹਰਮਨ ਨੂੰ ਕੱਲ ਦੀ ਛੁੱਟੀ ਆ, ਚੱਲ ਕੁਛ ਪੜ੍ਹਾ ਦੂਗੀ ਹੁਣ ਫਿਰ ਕੱਲ ਨੂੰ ਮਨਪ੍ਰੀਤ।
ਪੇਪਰ, ਇੱਕ ਪੇਪਰ ਰਹਿ ਗਿਆ ਮੈਨੂੰ ਲੱਗਦਾ, ਹਨਾ?
ਨਹੀਂ, ਹੁਣ ਤਾਂ ਦੋ ਤਿੰਨ ਤਿੰਨ ਨੇ, ਇੱਕ ਦਿਨ 'ਚ ਤਿੰਨ ਪੇਪਰ ਨੇ।
ਇੱਕ ਦਿਨ ਚ ਤਿੰਨ ਪੇਪਰ?
ਚਾਰ ਖੰਡ ਇਕੱਠੇ ਨੇ।
ਇਹ ਪ੍ਰੈਸ਼ਰ ਵੱਧ ਪਾਉਂਦੇ ਨੇ ਨਾ ਹੁਣ, ਜਿਵੇਂ ਛੁੱਟੀਆਂ ਨੇ ਉਹਨਾਂ ਚ
ਉਹ ਤਾਂ ਔਰਲ ਹੀ ਨੇ, ਉਹ 'ਚ ਪ੍ਰੈਸ਼ਰ ਕੀ ਆ?
ਅੱਛਾ ਅੱਛਾ, ਫਿਰ ਤੁਹਾਡੇ
ਔਰਲ ਨੇ ਉਹ ਤਾਂ।
ਮੌਸਮ ਦੁਬਾਰਾ ਗਰਮੀ ਜੀ ਹੋਣ ਲੱਗ ਗਈ ਕੁਛ, ਹਨਾ?
ਬਹੁਤ, ਅੱਜ ਸਵੇਰ ਦੀ ਧੁੱਪ ਬਹੁਤ।
ਬਹੁਤ ਤੇਜ਼ ਵਾ, ਥੋੜੀ ਨਹੀਂ ਹੈਗੀ, ਤੇਜ਼ ਆ ਧੁੱਪ ਵੀ।
ਇੱਕ ਇਹੀ ਧੁੱਪ ਨਾਲ ਮੇਰੇ ਅੱਖਾਂ 'ਚ ਇਨਫੈਕਸ਼ਨ ਹੁੰਦੀ ਆ।
ਅੱਛਾ।
ਪਾਣੀ ਨਿਕਲਦਾ, ਮੈਂ ਨਿਗਾਹ ਚੈੱਕ ਕਰਾਉਣੀ ਸੀ ਹਨਾ ਅੱਜ ਤਾਂ ਟਾਈਮ।
ਅੱਛਾ। ਨਿਗਾਹ ਕਰਾ ਲਾ ਚੈੱਕ ਜੇ ਕਰਾਉਣੀ ਆ ਤਾਂ।
ਕਿਦੋਂ?
ਪਰ ਉਹ ਐਨਕ ਨਹੀਂ ਵਧੀਆ ਬਣਾਉਂਦਾ ਹੈਗਾ।
ਨਹੀਂ, ਆਪਾਂ ਉੱਥੇ ਕਰਾਵਾਂਗੇ ਸਮਰਾਲੇ।
ਸਮਰਾਲੇ ਕਰਾ ਲਾਂਗੇ, ਜੇ ਤਾਂ ਮੈਂ ਐਨਕ ਬਣਾਈ ਸੀਗੀ, ਨਿਗਾਹ ਤਾਂ ਚੈੱਕ ਕਰ ਦਿੰਦਾ ਉਹ, ਪਰ ਐਨਕ ਨਹੀਂ ਵਧੀਆ ਬਣਾਉਂਦਾ।
ਸਮਰਾਲੇ ਕਰਾ ਕੇ ਆਵਾਂਗੇ।
ਜੇ ਉਹਨੂੰ ਕੋਈ ਬਾਕੀ ਜੇ ਨਿਗਾਹ ਚੈੱਕ ਕਰਾਉਣੀ ਤਾਂ ਕਰਾ ਲਾ, ਉਹ ਤਾਂ ਕਰ ਦੂਗਾ। ਐਨਕ ਆਪਾਂ ਉਹ ਤੋਂ ਬਣਾ ਲਾਂਗੇ ਜਾਂ ਫਿਰ ਉਹੀ ਚੈੱਕ ਕਰੂ, ਹਨਾ? ਉਹ ਫਿਰ ਦੁਬਾਰਾ ਐਨਕ ਬਣਾਉਣੀ, ਉਹ ਤੇ ਐਨਕ ਬਣਾਵਾਂਗੇ।
ਜੀ ਤੋਂ ਨਾ ਚੈੱਕ ਕਰਵਾਉਣੀ, ਉਹ ਤੋਂ ਹੀ ਐਨਕ ਬਣੂਗੀ। ਉਹਨੂੰ ਜ਼ਿਆਦਾ ਪਤਾ ਹੁੰਦਾ। ਮੇਰੇ ਅੱਖਾਂ 'ਚੋਂ ਨਾ ਇਨਫੈਕਸ਼ਨ ਹੁੰਦੀ ਆ ਧੁੱਪ ਤੋਂ ਬਹੁਤ ਜ਼ਿਆਦਾ, ਅਲਰਜੀ, ਪਾਣੀ ਆ ਜਾਂਦਾ ਅੱਖਾਂ 'ਚੋਂ।
ਨਹੀਂ ਜਾਮ ਕਾਹਤੋਂ ਲੱਗਿਆ ਉੱਥੇ? ਮਾਸੀ ਕਹਿੰਦੀ ਸੀ ਗਰਦੇ ਨਾਲ ਉਹ।
ਗਰਦ ਗਰਦ ਹੁਣ ਕਿਹੜਾ ਗਰਦੇ ਨਾਲ ਨਹੀਂ ਹੁੰਦਾ, ਧੁੱਪ ਤੋਂ ਹੁੰਦਾ।
ਹਾਂ, ਪਰ ਤੂੰ ਕਿਹੜਾ ਹੁਣ ਕਣਕ ਵੱਢਦੀ ਜਿਹੜੇ ਕਣਕ ਨਾਲ। ਅੱਗੇ ਦੇ ਲਾ ਕਿੰਨਾ ਕੰਮ ਕਾਰ ਹੁੰਦਾ ਸੀ, ਹਨਾ? ਹੁਣ ਤਾਂ ਕੋਈ ਇੰਨਾ ਗਰਦਾ ਗੁਰਦਾ ਵੀ ਨਹੀਂ ਹੈਗਾ ਵੀ ਚੱਲ ਬੰਦੇ ਤੋਂ ਬਾਹਰੋਂ। ਆ ਐਲ ਜੀ ਕਾਹਤੋਂ ਬਣਾਉਂਦੇ ਹੁੰਦੇ ਨੇ ਜਿਹੜੇ ਉੱਪਰ ਬਣਾਉਂਦੇ ਹੁੰਦੇ ਗੱਡੀਆਂ ਤੇ, ਪਤਾ ਤੈਨੂੰ? ਆ ਲਾ ਐਲ ਜੀ ਲਿਖੀ ਹੋਈ ਹੈ ਰੈੱਡ ਕਲਰ ਦੇ ਵਿੱਚ, ਉਹ ਪਿੱਛੇ ਨਿਕਲ ਗਈ ਗੱਡੀ, ਉਹ ਕਾਹਤੋਂ ਬਣਾਉਂਦੇ ਹੁੰਦੇ ਨੇ?
ਕਿਹੜੀ ਹੈ? ਮੈਂ ਦੇਖੀ ਨਹੀਂ ਨਾ, ਮੈਨੂੰ ਪਤਾ। ਕੀ ਰੂਲ ਆ ਕੋਈ?
ਹਾਂ, ਰੂਲ ਹੁੰਦਾ ਵੀ।
ਕਾਹਦਾ?
ਉਹ ਜਿਹਦਾ ਮਤਲਬ ਲਾਇਸੈਂਸ ਲਰਨਿੰਗ ਹੋਵੇ।
ਅੱਛਾ, ਠੀਕ ਹੈ, ਲਰਨਿੰਗ ਵਾਲਿਆਂ ਦੀ ਐਲ ਆ।
ਹਾਂ, ਉਹ ਬਣਾਉਂਦਾ ਹੁੰਦਾ। ਹਾਂ, ਉਹਨਾਂ ਨੂੰ ਕੰਪਲਸਰੀ ਹੁੰਦੀ ਆ ਬਣਾਉਣੀ, ਜਿਹਦੇ ਕੋਲ ਲਰਨਿੰਗ ਲਾਇਸੈਂਸ ਨਾਲ ਜੇ ਕੋਈ ਡਰਾਈਵ ਕਰਦਾ, ਉਹਦੇ ਐਲ ਬਣਾਈ ਹੋਣੀ ਚਾਹੀਦੀ ਹੈ ਗੱਡੀ ਤੇ, ਪਿੱਛੇ ਵੀ ਬਣਾਈ ਹੋਣੀ ਚਾਹੀਦੀ ਆ, ਤੇ ਨਾਲ ਇੱਕ ਉਹਦੇ ਡਰਾਈਵਰ ਬੈਠਾ ਹੋਣਾ ਚਾਹੀਦਾ ਨਾਲ ਦੀ ਸੀਟ ਤੇ। ਐਲ ਦਾ ਮਤਲਬ ਹੁੰਦਾ, ਹਾਂ ਹਾਂ, ਵੀ ਇਹ ਸਿੱਖ ਰਿਹਾ ਵਾ, ਇਹ ਰੂਲ ਆ ਵੀ ਇਹ ਬੰਦਾ ਸਿੱਖ ਰਿਹਾ ਵਾ, ਇਹਨੂੰ ਆਉਂਦੀ ਨਹੀਂ ਹੈਗੀ ਪ੍ਰੋਪਰ ਗੱਡੀ ਚਲਾਉਣੀ।
ਇਹ ਰੂਲ ਆ ਵੀ ਲਰਨਿੰਗ ਵਾਲਿਆਂ ਲਈ।
ਉਹ ਤੋਂ ਫਿਰ ਜਿਹੜਾ ਬੰਦਾ ਜਾਣਕਾਰ ਹੁੰਦਾ, ਉਹ ਬੰਦਾ ਦੇਖ ਕੇ ਚਲਾਉਂਦਾ ਗੱਡੀ ਵੀ ਇਹ ਬੰਦਾ ਸਿੱਖ ਰਿਹਾ ਨਾ ਗੱਡੀ, ਜਿਹਦੇ ਪਾਈ ਹੁੰਦੀ ਆ, ਇਹ ਮਤਲਬ ਹੁੰਦਾ। ਜੇ ਨਾ ਹੋਵੇ ਐਲ ਬਣਾਈ ਹੋਈ, ਫਿਰ ਉਹਨੂੰ ਚਲਾਨ ਵੀ ਹੋ ਸਕਦਾ ਵਾ। ਆਪਾਂ ਕਹਿ ਦਿੰਦੇ ਵੀ ਮੇਰੇ ਕੋਲ ਲਾਇਸੈਂਸ ਸੀਗਾ, ਮੇਰਾ ਚਲਾਨ ਕਾਹਤੇ ਕਰਤਾ ਪੁਲਿਸ ਨੇ।
ਹੂੰ।
ਇਹੀ ਕਾਰਨ ਹੁੰਦੇ ਨੇ ਨਾ, ਛੋਟੇ ਛੋਟੇ ਰੀਜਨ ਹੁੰਦੇ ਨੇ ਇਹਨਾਂ ਕੋਲ।
ਇਹ ਆ ਦੋਰਾਹਾ ਮਾਰਕੀਟ।
ਆਹ ਗੁਰੂ ਨਾਨਕ ਕਾਲਜ ਨੂੰ ਰਸਤਾ ਜਾਂਦਾ ਉੱਥੋਂ ਸਾਹਮਣੇ ਗੁਰੂ ਨਾਨਕ ਕਾਲਜ।
ਇਹ ਮਤਲਬ ਜਿਵੇਂ ਨਾ ਜਿਹੜੇ ਬੁਆਏਜ਼ ਵਾਲਾ ਗੇਟ ਆ, ਇਹ ਬੁਆਏਜ਼ ਵਿੰਗਸ ਆ ਇੱਧਰ ਬੁਆਏਜ਼, ਤੇ ਗਰਲਜ਼ ਵਾਲਾ ਉਹ ਪਿਛਲਾ ਗੇਟ ਆ।
ਹਾਂ, ਉਹ ਅੱਗੇ। ਇਹ ਤਾਂ ਰਾਮਪੁਰ ਨੀਲੋਂ ਨੂੰ ਰੋਡ ਜਾਂਦਾ ਵਾ।
ਇਹ Rampur Aala ਰੋਡ ਜੋ ਅਸੀਂ ਨਹੀਂ ਜਾਂਦੇ ਹੁਣ।
ਨੀਲੋ ਰੋਡ ਨੂੰ ਚੜ ਜਾਂਦਾ ਵਾ ਅੱਗੇ ਨਹਿਰੋ ਨਹਿਰੋ ਨਹਿਰ ਨੀਲੋਂ ਨੇ।
ਆਪਣਾ ਚਾਏ ਸੂਟਾ ਬਾਹਰ ਆ ਗਿਆ।
ਹਾਂ, ਚਾਹੇ ਸੂਟਾ ਬਾਰ 'ਚ ਤੁਸੀਂ ਚਾਹ ਵੀ ਪੀ ਸਕਦੇ ਹੋ, ਉਹ ਤੁਹਾਡੀ ਮਰਜ਼ੀ।
ਆ ਪੁਰਾਣਾ ਥਾਣਾ ਆ ਗਿਆ।
ਪੁਲਿਸ ਸਟੇਸ਼ਨ ਚੌਂਕੀ।
ਆ ਫੇਮਸ ਆ ਲਵਲੀ ਸਵੀਟ ਟ੍ਰੈਂਡਸ ਵਾਲੇ।
ਆਹ ਕਿਹੜੀ ਬਿਜਲੀ ਵਾਲੀ ਗੱਡੀ?
ਪਰ ਮੇਰਾ ਸੂਟ ਬਹੁਤ ਸੋਹਣਾ ਉਹ।
ਟਾਟਾ ਵਾਲਿਆਂ ਦੀ ਗੱਡੀ ਹੈ ਨਾ।
ਵੈਲਵਟ ਦਾ।
ਉਹੀ ਆ ਜੇ ਮਹਿੰਗੇ
ਇਹ ਆ ਗਿਆ ਆਪਣੀ ਭਿੰਦਰ ਸ਼ਾਪ, ਇਹ ਵੀ ਪੁਰਾਣੀ ਹੈ, ਬਹੁਤ ਪੁਰਾਣੀ ਹੈ।
ਚੀਜ਼ ਵੀ ਸੋਹਣੀ ਹੁੰਦੀ ਆ ਜੇ ਮਹਿੰਗੇ।
ਇੱਧਰ ਖੜੇ ਸੀ ਆਪਣੇ ਰਾਘਵ ਵੀਰ।
ਰਾਘਵ ਬਾਬੇ ਦੀ ਹੱਟੀ।
ਇਹ ਆ ਗਿਆ ਆਪਣਾ ਸਟੇਸ਼ਨ। ਇਹ ਜਾਂਦਾ ਕੁੜੀ ਵਾਲਾ ਗੇਟ।
ਕੁੜੀਆਂ ਦੇ ਕਾਲਜ ਨੂੰ।
ਆ ਗਲੀ ਵੀ ਚਲੀ ਜਾਂਦੀ ਆ। ਇਹ ਆ ਗਈ ਪੁਰਾਣੀ ਜੀਤੇ ਦੀ ਹੱਟੀ ਤੇ ਮਹਿੰਦੀ ਬਹੁਤ ਸੋਹਣੀ ਲਾਉਂਦੇ ਨੇ। ਇਹ ਆ ਗਿਆ ਬੰਬੇ ਸ਼ੋਰੂਮ। ਇੱਥੇ ਮੈਂ ਆਪਣੇ ਮੰਗਣੇ ਨੂੰ ਪਹਿਲਾ ਸੂਟ ਲਿਆ ਸੀਗਾ, ਜਿਹੜਾ ਬਹੁਤ ਸੋਹਣਾ ਸੀ। ਤੁਹਾਨੂੰ ਮੇਰਾ ਸੂਟ ਪਸੰਦ ਆਇਆ ਸੀ?
ਹੈਂ?
ਉਹੀ ਮੰਗਣੇ ਵਾਲਾ।
ਮੈਨੂੰ ਯਾਦ ਨਹੀਂ ਆਉਂਦਾ ਹੈਗਾ।
ਆਈ ਤੁਹਾਨੂੰ।
ਆਏਂ ਕਰੀ ਯਾਰ।
ਮੈਨੂੰ ਤਾਂ ਯਾਦ ਆ, ਤੁਹਾਡੀ ਸ਼ਰਟ ਵੀ ਯਾਦ ਆ, ਪੱਗ ਵੀ ਯਾਦ ਆ।
ਮੈਨੂੰ ਯਾਦ ਨਹੀਂ ਮੈਨੂੰ ਸਕਾਈ ਬਲੂ ਜਿਹੇ ਰੰਗ ਦਾ ਸੀ।
ਸਕਾਈ ਬਲੂ ਨਾਲ ਪੈਰਟ ਕਲਰ।
ਉਹੀ ਸੀ। ਮੈਨੂੰ ਲੱਗਦਾ ਕੁਛ ਕੁਛ ਜਿਹੇ ਜ਼ਿਆਦਾ ਆ ਰਿਹਾ ਮੈਨੂੰ ਥੋੜਾ ਥੋੜਾ।
ਬਹੁਤ ਸੋਹਣਾ ਸੂਟ ਸੀ। ਰੇਟ ਵੀ ਠੀਕ ਸੀ, 2500 ਦਾ ਸੀਗਾ, ਜ਼ਿਆਦਾ ਮਹਿੰਗਾ ਨਹੀਂ ਸੀ।
ਜ਼ਿਆਦਾ।
ਪਰ ਸੂਟ ਬਹੁਤ ਸੋਹਣਾ ਸੀ।
2500 ਥੋੜਾ ਹੁੰਦਾ? ਹੁਣ ਦਾ ਫਿਰ 5-7 ਹਜ਼ਾਰ ਦਾ ਹੋਊਗਾ ਉਹ।
ਹੋਊਗਾ। ਸੂਟ ਉਵੇਂ ਹੀ ਪਿਆ, ਸੋਹਣਾ ਬਹੁਤ ਆ। ਕੀ ਕਹਿੰਦੇ?
ਸਹੀ ਬਾਤ ਆ। ਸਮੇਂ ਸਮੇਂ ਦੀ ਗੱਲ ਹੁੰਦੀ ਆ। ਅੱਗੇ ਮੈਂ ਡਿੱਪਰ ਟੰਗੇ ਨੇ ਜਵਾਕਾਂ ਦੇ। ਆਪਾਂ ਇੱਥੋਂ ਵੀ ਲਏ ਸੀ ਡਿੱਪਰ ਹਨਾ, ਲੀਕ ਹੋ ਜਾਂਦੇ।
ਬਹੁਤ ਲਏ ਨੇ, ਉਦੋਂ ਲੈਂਦੇ ਸੀ ਅਸੀਂ।
ਮੈਂ ਇੱਥੋਂ ਜਿਹੜਾ ਇੱਕ ਆਪਾਂ ਥੈਲਾ ਜਿਹਾ ਲਿਆ ਸੀਗਾ, ਉਹ ਕਿੰਨਾ ਲੀਕ ਹੁੰਦਾ ਸੀ?
ਲਿਆ ਸੀ।
ਵੱਡਾ ਸਾਰਾ ਥੈਲਾ ਸੀ।
ਉਹ ਵੀ ਇੰਨਾ ਔਖਾ ਮਿਲਿਆ ਸੀ ਨਾ ਲੋਕਡਾਊਨ ਦੇ ਟਾਈਮ 'ਚ।
ਹਾਂ, ਲੋਕਡਾਊਨ ਸੀਗਾ।
ਮਿਲਿਆ ਨਹੀਂ ਸੀ ਸਾਨੂੰ, ਡਾਇਪਰ ਨਹੀਂ ਸੀ ਮਿਲਦੇ। ਪਰ ਹੁਣ ਜਦੋਂ ਦੇ ਅਸੀਂ ਆਪਾਂ ਲੋਕਡਾਊਨ 'ਚ ਹੀ ਲਿਆਂਦੇ ਸੀ ਫਿਰ ਜਾ ਕੇ।
ਆਪਾਂ ਪਹਿਲਾਂ ਲੁਧਿਆਣੇ ਹੀ ਲਿਆਉਂਦੇ ਹੁੰਦੇ ਸੀ। ਲੋਕਡਾਊਨ ਲੱਗ ਗਿਆ ਸੀ ਉਦੋਂ ਬਾਅਦ ਚ।
ਲੁਧਿਆਣੇ ਹੀ ਲਿਆਂਦੇ। ਨਹੀਂ ਨਹੀਂ,
ਪਹਿਲਾਂ ਲੋਕਡਾਊਨ ਤੋਂ ਪਹਿਲਾਂ ਵੀ ਲੈਂਦੇ ਸੀ ਆਪਾਂ।
ਲੋਕਡਾਊਨ ਤੋਂ ਬਾਅਦ ਲਏ ਸੀਗੇ।
ਨਹੀਂ ਯਾਰ, ਪਹਿਲਾਂ ਵੀ ਲੈਂਦੇ ਸੀਗੇ ਆਪਾਂ।
ਬਾਅਦ ਚੋਂ ਸਟਾਰਟ ਕੀਤੀ ਸੀ।
ਚੱਲ ਬਾਅਦ ਚ ਤੂੰ ਲਾ ਲਾ, ਤੇਰੀ ਮੰਨ ਲੈਂਦੇ ਹਾਂ, ਬਾਅਦ ਚ ਕਰੇ ਹੋਣਗੇ। ਇੱਥੋਂ ਬਾਰ ਆਪਾਂ ਲਏ ਸੀਗੇ, ਇਹਨਾਂ ਦੇ ਲੀਕ ਹੁੰਦੇ ਸੀ।
ਨਹੀਂ, 19 ਚ ਤਾਂ ਹਰਮਨ ਹੋਇਆ, 19 ਚ ਹੀ ਕੀ ਕਹਿੰਦੇ ਨੇ ਕਰੋਨਾ ਸੀਗਾ।
ਅੱਛਾ।
ਫਿਰ ਬਾਅਦ ਚੋਂ ਨਹੀਂ ਸੀ ਤੁਸੀਂ ਇਹ ਤਾਂ।
ਨਹੀਂ, ਸਾਲ ਦਾ ਤਾਂ ਸੀਗਾ ਹਰਮਨ।
ਨਹੀਂ, ਛੋਟਾ ਸੀ ਹਰਮਨ ਅਜੇ।
ਅੱਛਾ। ਚੱਲ ਮੰਨ ਲੈਂਦੇ ਤੇਰੀ ਗੱਲ, ਮੈਨੂੰ ਨੇ ਘੱਟ
ਕਰੋਨਾ ਦੇ ਟਾਈਮ 'ਚ ਆਪਾਂ ਵੀਡੀਓ ਪੁਰਾਣੀਆਂ ਦੇਖ ਲਿਓ।
ਹੋ ਸਕਦਾ। ਤੇ
ਉਦੋਂ ਲੈ ਕੇ ਆਏ ਸੀਗੇ, ਉਹਨਾਂ ਦੇ ਬਹੁਤ ਵਧੀਆ ਹੁੰਦੇ ਨੇ।
ਪਰ ਲੁਧਿਆਣੇ ਵਾਲਿਆਂ ਦੇ ਵਧੀਆ ਹੁੰਦੇ ਨੇ, ਹਨਾ?
ਹਾਂ, ਉੱਥੇ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਉਹਨਾਂ ਦੀ, ਡਾਇਪਰ ਵਾਲਿਆਂ ਦੀ। ਬੱਚੇ ਰੇਟ ਵੀ ਠੀਕ ਆ।
ਰੇਟ ਤਾਂ ਬਾਹਲਾ ਸਹੀ ਆ।
ਵੱਡੇ ਪੈਕਟ 'ਚ ਪਤਾ ਨਹੀਂ ਕਿੰਨੇ ਪੀਸ ਹੁੰਦੇ ਸੀਗੇ।
50-60 ਹੁੰਦੇ ਨੇ।
ਬਹੁਤ ਜ਼ਿਆਦਾ ਪੀਸ ਹੁੰਦੇ ਨੇ ਉਹ 'ਚ।
50-60 ਪੀਸ ਹੁੰਦੇ ਨੇ, ਉਦੋਂ ਵੱਧ।
ਕਰੀਮਪੁਰਾ ਮਾਰਕੀਟ 'ਚ ਆ, ਗੁਰਦੁਆਰੇ, ਦੁੱਖ ਨਿਵਾਰਨ ਗੁਰਦੁਆਰੇ ਦੀ
ਮਸਾਲਿਆਂ ਜਿਹੜੀ ਦੁਕਾਨਾਂ ਨੇ ਉੱਥੇ ਕਰੋ, ਉਹ ਥੋੜਾ ਅੱਗੇ ਜਾ ਕੇ ਆ।
ਹੋਰ ਵੀ ਉੱਥੇ ਬੱਚੇ ਵਾਲਾ ਜਿਵੇਂ ਪ੍ਰੋਡਕਟ ਨੇ, ਸਾਰੇ ਬੱਚੇ ਵਾਲੇ, ਟੋਟਲੀ ਸਾਰੇ ਪ੍ਰੋਡਕਟ ਮਿਲਦੇ ਨੇ ਉੱਥੇ।
ਸਾਰੇ ਸਮਾਨ ਸਾਰੇ ਬੱਚੇ ਵਾਲੇ, ਮਾਮਾ ਅਰਥ ਦੇ ਲੈ ਲਓ, ਹਿਮਾਲਿਆ ਦੇ ਲੈ ਲਓ, ਤੁਹਾਡੀ ਚੋਇਸ ਆ, ਜਿਹੜਾ ਮਰਜ਼ੀ ਲੈ ਲਓ। ਬ੍ਰਾਂਡ ਲੈਣਾ ਬ੍ਰਾਂਡ ਲੈ ਲਓ, ਦੇਸੀ ਲੈਣਾ ਦੇਸੀ ਲੈ ਲਓ, ਤੁਹਾਡੀ ਇੱਛਾ ਵਾ। ਡਾਇਪਰ ਪਰ ਉਹਨਾਂ ਦੇ ਦੇਸੀ ਹੁੰਦੇ ਨੇ, ਪਰ ਹੁੰਦੇ ਨੇ ਪੂਰੇ ਵਧੀਆ।
ਉਹ ਮਤਲਬ ਨਾ ਥੋਕ ਦੇ ਰੇਟ ਤੇ ਜਿਹਨੇ ਉਹ ਕਰਨਾ।
ਨਾ, ਪਰ ਬ੍ਰਾਂਡ ਨਹੀਂ ਹੁੰਦੇ ਹੈਗੇ, ਹੁੰਦੇ ਦੇਸੀ ਨੇ ਉਹਨਾਂ ਦੇ ਆਪਣੇ ਬਣਾਏ ਹੋਏ, ਪਰ ਵਧੀਆ ਚੀਜ਼ ਆ।
ਨਹਿਰ ਦਾ ਪਾਣੀ ਹੈਗਾ ਫੁੱਲ, ਪੂਰਾ ਉੱਪਰ ਤੱਕ ਜ਼ਿਆਦਾ ਭਰਿਆ ਹੋਇਆ। ਜਾਂਦਾ ਥੱਲੇ ਚ ਡੀ ਮਾਰਟ ਨੂੰ ਰਸਤਾ।
ਜਲੇਬੀ ਤਾਂ ਨਹੀਂ ਲੈਣੀ ਮੈਨੂੰ, ਜਲੇਬੀ ਕਿਹੜੀ ਹੈਗੀ? ਜਲੇਬੀ ਗਰਮ ਆ ਬਾਈ?
ਹਾਂਜੀ, ਕੱਟਣੀ ਚਾਹੀਦੀ।
ਕੱਢਣੀ ਆ? ਕੱਢ ਲੈ ਚਲੋ। 50 ਕੁ ਦੀਆਂ ਦੇ ਦੇ।
ਮਾਸੀ ਜੀ ਦੇਖੋ, ਤੁਸੀਂ ਕਿਹਾ ਸੀ ਨਾ ਵੀ ਮਿੱਠਾ ਵਿੱਕੀ ਨੂੰ ਨਹੀਂ ਖਾਣਾ ਚਾਹੀਦਾ, ਪਰ ਹਟਦੇ ਨਹੀਂ, ਹਟਦੇ ਨਹੀਂ, ਦੇਖ ਲਿਓ ਹੁਣ ਤੁਸੀਂ।
ਜਲੇਬੀਆਂ ਦੇ ਸ਼ੌਕੀਨ।
ਜਲੇਬੀਆਂ ਖਾਂਦੇ ਨੇ, ਫਿਰ ਤੁਸੀਂ ਮੈਨੂੰ ਕਹਿੰਦੇ ਹੋ। ਹੁਣੇ ਹਜੇ ਬਰਗਰ ਖਾ ਕੇ ਆਏ ਸੀ।
ਇੱਧਰ।
ਹੁਣ ਇੱਥੇ ਲੈਣੀ ਨੇ ਜਲੇਬੀਆਂ।
ਪਹਿਲਾਂ ਮਨਪ੍ਰੀਤ ਨੇ ਖਾਇਆ ਦਾ ਬਰਗਰ ਬਾਜ਼ਾਰ ਦੇ ਵਿੱਚ, ਹੁਣ ਇਹਨੇ ਖਾਣੀਆਂ ਨੇ ਜਲੇਬੀਆਂ।
ਮੈਂ ਨਹੀਂ ਖਾਣੀਆਂ।
ਫਿਰ ਕਹਿੰਦੀ ਮੇਰੇ ਇਨਫੈਕਸ਼ਨ ਹੁੰਦੀ ਆ, ਮੇਰੇ ਮੂੰਹ ਤੇ ਹੁੰਦੇ ਨੇ, ਮੇਰੇ ਆਏ ਹੁੰਦੇ ਨੇ।
ਮੈਂ ਨਹੀਂ ਖਾਂਦੀ, ਨਾ ਮੈਂ ਖਾਧੀਆਂ ਨੇ।
ਪਹਿਲਾਂ ਬਰਗਰ ਖਾ ਕੇ ਆਈ ਆ ਦੋ।
ਇਹਨਾਂ ਨੇ ਹੀ ਖਾਧਾ ਮਾਸੀ ਜੀ, ਬਰਗਰ ਵੀ ਇਹਨਾਂ ਨੇ ਖਾਧਾ।
ਦੋ ਬਰਗਰ ਖਾਧੇ ਨੇ।
ਹੁਣ ਇਹ ਜਲੇਬੀਆਂ ਦੀ ਵੇਟ 'ਚ ਖੜੇ ਨੇ।
ਹਾਂ, ਹੁਣ ਜਲੇਬੀਆਂ ਕਹਿੰਦੇ ਬਣਾਉਣ ਲੱਗੇ ਆ ਭਾਈ, ਉਹ ਦੇਖ ਲਓ। ਇਹ ਕਹਿੰਦੀ ਜਲੇਬੀਆਂ ਖਾਣੀਆਂ ਨੇ ਮੈਂ।
ਮੈਂ ਖਾਂਦੀ ਨਹੀਂ, ਮੈਨੂੰ ਵਧੀਆ ਲੱਗਦੀ।
ਆਹ ਦੇਖ ਲਓ, ਉਹਦੇ ਭਾਈ ਬਣਾਉਣ ਲੱਗੇ ਆ। ਇਹ ਖਾ ਕੇ ਜਾਊਗੀ ਜਲੇਬੀਆਂ। ਕਮਲ ਜੈਪੁਰ ਆ ਕੇ ਕਹਿੰਦੀ ਆ ਨੋ, ਓਕੇ ਨੋ।
ਕੀ ਬਣਿਆ ਜੀ?
ਓਕੇ, ਕੀ ਬਣਿਆ ਜੀ? ਹਾਂਜੀ, ਬਹੁਤ ਕੁਝ ਬਣਿਆ ਵਾ, ਅਸੀਂ ਅਪਲੋਡ ਕਰਤੇ ਸੀਗੇ। ਅੱਗੇ ਹੁਣ ਆਰਟੀਓ ਸਾਹਿਬ ਅਪਰੂਵਲ ਕਰਨਗੇ, ਉਹਦੇ ਬਾਰੇ ਸਾਨੂੰ ਪਤਾ ਨਹੀਂ ਹੈਗਾ।
ਮੌਸਮ ਬਾਹਰ ਕਿਹੋ ਜਿਹਾ ਵਾ? ਇੱਥੇ ਨੂੰ ਦੇਖ, ਛਾਵਾਂ ਛਾਵਾਂ ਜਿਹੀ ਚ ਐਂ ਲੱਗਦਾ ਵੀ ਬਾਹਰ ਮੌਸਮ ਠੰਡਾ ਹਨਾ।
ਹੂੰ।
ਧੁੱਪਾਂ 'ਚ ਜਾ ਕੇ ਐਂ ਲੱਗਦਾ ਵੀ ਬਾਹਰ ਮੌਸਮ ਗਰਮ ਆ।
ਡੈਡੀ ਉਦਣ ਕੁਲਚੇ ਇਹ ਤੋਂ ਲੈ ਕੇ ਗਏ ਹੋਣੇ ਜਿਹੜਾ ਆਹ ਖੜਾ।
ਨਹੀਂ, ਉੱਥੋਂ ਲੈ ਕੇ ਗਿਆ ਹੁਣ, ਉੱਥੇ ਕਿਹਨੂੰ ਜਿੱਥੇ ਜਾਂ ਇੱਥੋਂ ਲੈ ਕੇ ਗਿਆ ਹੋਣਾ, ਹੋ ਸਕਦਾ, ਜਾਂ ਉੱਥੋਂ ਲੈ ਕੇ ਜਾਂਦਾ ਹੁੰਦਾ ਵਾ।
ਹੂੰ। ਨਹੀਂ, ਮੈਨੂੰ ਲੱਗਦਾ ਇੱਥੋਂ ਲੈ ਕੇ ਗਏ। ਇਹ ਵੀ ਫੇਮਸ ਆ ਕੁਲਚੇ ਵਾਲੇ।
ਇੱਕ ਉੱਥੇ ਵੀ ਖੜਾ ਹੁੰਦਾ ਵਾ ਟੱਚ ਵਾਲਿਆਂ ਦੇ ਸਾਹਮਣੇ। ਆਹ ਰੰਗ ਕਿੱਦਾਂ ਦਾ ਲੱਗਦਾ ਪੱਗ ਦਾ? ਸੋਹਣਾ ਲੱਗਦਾ।
ਸੋਹਣਾ ਲੱਗਦਾ।
ਬਲੈਕ ਟੀ ਸ਼ਰਟ ਨਾਲ ਸੋਹਣਾ ਲੱਗਦਾ।
ਸੋਹਣਾ ਲੱਗਦਾ, ਜੱਚਦਾ ਏ।
ਹੁਣ ਤਾਂ ਗਰਮੀਆਂ ਉਹ ਲੈਣੇ ਪੈਣਗੇ ਸਿਆਲਾਂ ਵਾਲੇ ਸੂਟ ਹਨਾ।
ਡਾਰਕ।
ਉੱਥੋਂ ਨਹੀਂ ਆਉਂਗਾ ਮੈਂ ਤਾਂ ਜਾ ਕੇ।
ਸੂਟ ਲੈਣੇ ਆ ਕਿ ਪੱਗਾਂ ਲੈਣੀਆਂ?
ਪੱਗਾਂ ਤਾਂ ਪਈਆਂ ਨੇ ਵਾਧੂ, ਸੂਟ ਲੈਣੇ ਪੈਣਗੇ, ਕੋਟ ਕੋਟ।
ਸੂਟ। ਅੱਛਾ, ਕੋਟ।
ਕੋਟੀਆਂ, ਕੋਟ।
Winter clothes.
Blazer ਬਲੂਜ਼ਰ, ਬਲੇਜ਼ਰ ਲੈ ਕੇ ਆਊਂ ਐਤਕੀ ਮੈਂ। ਹੂੰ।
ਮੈਂ ਲੈਣਾ ਵਾ ਹੁਣ, ਮੈਂ ਦੱਸਦਾ ਜੀਨ ਦੇ।
ਤੇਰੇ ਕੋਲ ਤਾਂ ਵਾਧੂ ਪਏ ਨੇ, ਇੰਨੇ ਕੱਪੜੇ ਪਏ ਨੇ ਤੇਰੇ ਕੋਲ, ਕੋਟੀਆਂ ਪਈਆਂ ਨੇ, ਕੋਟ ਪਏ ਨੇ ਤੇਰੇ ਕੋਲ ਤਾਂ ਵਾਧੂ ਪਏ ਨੇ, ਇੰਨਾ ਭਰਿਆ ਪਿਆ ਤੇਰੀ ਅਲਮਾਰੀ।
ਨਹੀਂ, ਮੇਰੇ ਕੋਲ ਸਰਦੀ ਵਾਲੇ ਕੱਪੜੇ ਕੋਈ ਨਹੀਂ ਹੈਗੇ, ਲੈਣੇ ਪੈਣੇ ਨੇ। ਕੋਈ ਕੱਪੜੇ ਨਹੀਂ ਨਹੀਂ ਹੈਗੇ ਵਾਧੂ ਬੁੱਧੂ, ਮੇਰੇ ਕੋਲ ਕੋਈ ਨਹੀਂ ਹੈਗੇ।
ਤੇਰੀ ਤਾਂ ਐਡੀ ਅਲਮਾਰੀ ਭਰੀ ਪਈ ਹੈ, ਬੈੱਡ ਭਰਿਆ ਪਿਆ ਤੇਰਾ ਸੂਟਾਂ ਨਾਲ ਗਰਮ।
ਮੇਰੇ ਕੋਲ ਤਾਂ ਬਹੁਤ ਕੱਪੜੇ ਪਏ ਨੇ ਫਿਰ। ਹਾਂ, ਬੈੱਡ ਮੇਰੇ ਹੀ ਨੇ ਉਹ ਸਾਰੇ।
ਹਾਂ, ਮੈਂ ਲੈਣਾ ਹੁਣ ਇਹ ਦੋ ਲਊ ਮੈਂ ਬਲੇਜ਼ਰ, ਇੱਕ ਲਊ ਮੈਂ ਬਲੈਕ ਰੰਗ ਦਾ, ਇੱਕ ਲਊ ਮੈਂ ਬਲੈਕ ਕਲਰ ਦਾ ਬਲੇਜ਼ਰ, ਇੱਕ ਗ੍ਰੇ ਕਲਰ ਦਾ।
ਪਹਿਲਾਂ ਹੀ ਜਾਣਕਾਰੀ ਲਈ ਦੱਸ ਦੂੰ।
ਨਿਊ ਸਟਾਈਲ ਦੇ ਲਵਾਂਗਾ, ਨਿਊ ਟ੍ਰੈਂਡਸ ਵਾਲੇ। ਕਿੱਥੋਂ ਲੈ ਕੇ ਆਉਂਗਾ?
ਅਲਾਂਟੇ ਮਾਲ।
ਕਿੱਥੋਂ ਦਵਾ ਕੇ ਲਿਆਵਾਂਗੀ ਤੂੰ?
ਅਲਾਂਟੇ ਮਾਲ।
ਲਾਂਟੇ ਮਾਲ ਚੋਂ, ਲਾਂਟੇ ਮਾਲ ਚੋਂ ਨਹੀਂ ਲੈਣੇ।
ਹੋਰ ਕਿੱਥੋਂ ਲੈਣੇ?
ਉੱਥੋਂ ਮਿਲ ਜਾਣਗੇ, ਉੱਥੇ ਪਤਾ ਲੱਗੂਗਾ ਆਪਾਂ ਨੂੰ ਜ਼ਿਆਦਾ ਆਊਗਾ। ਆ ਪੈਂਟ ਕਿੱਥੋਂ ਲਈ ਤੁਸੀਂ?
ਜੂਡੀਓ ਚੋਂ।
ਹਾਂ ਹਾਂ ਹਾਂ,
ਜੂਡੀਓ ਵੀ ਵਧੀਆ ਹੁੰਦਾ।
ਉੱਥੋਂ ਪਤਾ ਕਰਕੇ ਆਓ।
ਪਰ ਮੈਂ ਤਾਂ ਗਈ ਨਹੀਂ ਜੂਡੀਓ, ਮੈਂ ਜਾ ਕੇ ਆਉਣਾ।
ਜੂੜੀ ਤਾਂ ਇੱਥੇ ਕੁ ਵੀ ਇੱਕ ਬਣਿਆ ਹੋਇਆ ਵਾ ਲੁਧਿਆਣੇ ਆ ਮੂਹਰੇ ਆ, ਨਹਿਰ ਤੇ ਬਣਿਆ ਹੋਇਆ ਇੱਕ। ਉਦਣ ਅਸੀਂ ਜਿੱਦਣ ਮੈਂ ਤੇ ਰਵੀ ਗਏ ਉਦਣ ਦੇਖਿਆ ਸੀ, ਨਹਿਰ ਤੇ ਵੀ ਬਣਿਆ ਹੋਇਆ ਵਾ।
ਕਿਹੜੀ ਨਹਿਰ ਤੇ?
ਨਹਿਰ ਤੇ ਯਾਰ, ਆਹ ਨਹਿਰੋਂ ਨਹਿਰ ਜਾਂਦੇ ਜਦ ਦੁੱਗਰੀ ਕੋਲੇ ਬਣਿਆ ਹੋਇਆ ਵਾ।
ਅੱਛਾ।
ਹਾਂ, ਇੱਥੇ ਵੀ ਬਣਿਆ ਹੋਇਆ ਵਾ। ਅਸੀਂ ਤਾਂ ਉਹ ਪਰਾਂ ਗਏ ਸੀਗੇ ਮਾਡਲ ਟਾਊਨ 'ਚ।
ਨਹੀਂ, ਮੈਂ ਹੁਣ ਕੱਪੜੇ ਕੁਪੜੇ ਤਾਂ ਬਾਅਦ ਚੋਂ ਲੇਟ ਲਊਂਗੀ ਸਰਦੀਆਂ 'ਚ, ਪੈਸੇ ਜੋੜ ਕੇ ਆਪਦੇ।
ਹੂੰ ਪਹਿਲਾਂ ਤਾਂ ਤੂੰ ਪੈਸੇ ਜੋੜਨੇ ਨੇ, ਮੈਨੂੰ ਦੇ ਦੇ ਪੈਸੇ ਜੋੜ ਕੇ, ਫਿਰ ਮੈਂ ਬੈਂਕ 'ਚ ਜਮ੍ਹਾਂ ਕਰਾ ਦੂੰਗਾ।
ਆਹੋ, ਮੈਂ ਆਪਦੇ ਲੈਣੇ ਨੇ।
ਹਾਂ, ਤੂੰ ਮੈਨੂੰ ਬੈਂਕ 'ਚ ਜਮ੍ਹਾਂ ਕਰਾ ਦਿਆ ਕਰੂੰ, ਤੂੰ ਮੈਨੂੰ ਪੈਸੇ ਜੋੜ ਕੇ ਦੇ ਦਿਆ ਕਰ।
ਹੋ।
ਫਿਰ ਮੈਂ ਇਕੱਠੇ ਕਰੀ ਜਾਇਆ ਕਰੂੰਗਾ, ਇਕੱਠੇ ਕਰੀ ਜਾਇਆ ਕਰੂੰਗਾ।
ਫਿਰ ਮੈਂ ਲਓ ਜੀ, ਮਨਪ੍ਰੀਤ ਨੇ ਮੰਗਾ ਲਈਆਂ ਜਲੇਬੀਆਂ। ਹੁਣ ਆਪਾਂ ਟੇਸਟ ਕਰਕੇ ਦੇਖਾਂਗੇ ਕਿੱਦਾਂ ਦੀਆਂ ਨੇ ਜਲੇਬੀਆਂ।
ਇੱਧਰ।
ਵੈਸੇ ਕਹਿੰਦੇ ਮਿੱਠੀਆਂ ਹੀ ਹੁੰਦੀਆਂ ਨੇ ਸਾਰੀਆਂ।
ਨਹੀਂ, ਹੁਣ ਤੁਸੀਂ ਇੱਥੇ ਹੀ ਖਾਣੀਆਂ ਨੇ?
ਇੱਕ ਅੱਧੀ ਖਾ ਕੇ ਤਾਂ ਦੇਖ ਲਵਾਂ, ਫਿਰ ਬਾਕੀ ਘਰੇ ਜਾ ਕੇ ਖਾਊਂਗਾ।
ਮਾਸੀ ਜੀ, ਹੁਣ ਤੁਸੀਂ ਜੇ ਦੇਖਦੇ ਹੋਏ ਨਾ ਬਲੌਗ, ਤੁਸੀਂ ਦੱਸਿਓ ਵੀ ਹਨਾ, ਤੁਸੀਂ ਕਿਹਾ ਸੀਗਾ ਵੀ ਮਿੱਠਾ ਨਾ ਖਾਣਾ ਨਹੀਂ, ਫਾਸਟ ਫੂਡ ਨਹੀਂ ਖਾਣਾ, ਇਹ ਹਟਦੇ ਹੀ ਨਹੀਂ,
ਵੀ ਚੱਲ ਇੱਕ ਅੱਧੀ ਦਾ ਤਾਂ ਕੁਛ ਨਹੀਂ ਹੁੰਦਾ। ਇਹ ਤਾਂ ਗਰਮ ਗਰਮ ਨੇ ਹੁਣ, ਗਰਮ ਗਰਮ ਦੇਖਦਾ ਸੀ ਕਿੰਨਾ ਸੇਕ ਮਾਰਦਾ ਵਿੱਚ, ਸੇਕ ਦੇ ਕਿੰਨਾ ਮਾਰਦਾ ਵਿੱਚ।
ਹਟਦੇ ਨਹੀਂ ਇਹ। ਦੇਖ ਲਓ, ਆਹ ਦੇਖੋ, ਆਹ ਖਾਂਦੇ ਨੇ।
ਹੋ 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 ਹੋ। ਖਾ ਲਓ,
ਮੇਰੇ ਤਾਂ ਫਿੰਸੀਆਂ ਬਹੁਤ ਹੋ ਜਾਂਦੀਆਂ ਨੇ,
ਸਵਾਦ ਨੇ।
ਦਾਗ ਬਹੁਤ ਹੈਗੇ।
ਹਾਂ ਹੈਂ, ਲੋ
ਨਹੀਂ, ਮੈਂ ਨਹੀਂ ਖਾਣੀ।
ਗਰਮ ਗਰਮ।
ਕੱਲ੍ਹ ਇਸ ਟਾਈਮ ਮੈਂ ਅਨੰਦਪੁਰ ਸਾਹਿਬ ਸੀਗੇ।
ਕੱਲ ਆਹ ਟਾਈਮ ਨਹੀਂ।
ਹੁਣ ਥੋੜ੍ਹੇ ਦਿਨਾਂ ਤੱਕ ਨਾ ਹਰਮਨ ਦੀ ਛੁੱਟੀਆਂ ਹੋਈਆਂ ਤੇ ਆਪਾਂ ਉੱਥੇ ਜਾ ਕੇ ਆਉਂਦੇ ਹਾਂ ਹਰਿਮੰਦਰ ਸਾਹਿਬ।
ਫਿਰ
ਮੇਰਾ ਮੱਥਾ ਰਹਿੰਦਾ, ਟੇਕ ਕੇ ਆਈਏ ਆਪਾਂ, ਹਨਾ।
ਠੀਕ,
ਹੋਰ ਬਹੁਤ ਵਾਰੀ ਪਲਾਨ ਜਿਹਾ ਬਣਾ ਲਿਆ, ਹੁਣ ਵਿੱਚ ਵਿਚਾਲੇ ਹੁਣ ਹਰਮਨ ਨੂੰ ਛੁੱਟੀਆਂ ਹੀ ਨੇ, ਮਾਸੀ ਉਹਨਾਂ ਨੂੰ ਪੁੱਛ ਲਾਂਗੇ।
ਮਾਸੀ ਉਹਨਾਂ ਨੂੰ ਪੁੱਛ ਲਈ ਜਾਣਾ।
ਚੱਲਾਂਗੇ ਪਰ ਟ੍ਰੇਨ 'ਚ, ਟ੍ਰੇਨ 'ਚ ਚੱਲਾਂਗੇ।
ਚਲੋ ਵੀ ਆਪਾਂ ਖਾ ਲਈਆਂ ਜਲੇਬੀਆਂ। ਤੂੰ ਮੇਰੀ ਵੀਡੀਓ ਬਣਾਈ ਜੰਨੀ ਆ।
ਹਾਂ, ਤੁਹਾਡੇ ਸਬੂਤ ਦਿਖਾਉਣੀ ਆ ਸਾਰਿਆਂ ਨੂੰ ਜੇ ਤੁਸੀਂ ਖਾਂਦੇ ਹੋ, ਹਟਦੇ ਨਹੀਂ ਹੈਗੇ, ਫਿਰ ਬੀਪੀ ਵਧਾ ਲੈਂਦੇ ਹੋ। ਆਪਣੀ ਸਿਹਤ ਦਾ ਆਪ ਧਿਆਨ ਨਹੀਂ ਰੱਖਦੇ,
ਹੁਣ ਆਪਾਂ ਕਰਿਆ ਕਰਾਂਗੇ ਐਕਸਰਸਾਈਜ਼।
ਜਿਹੜੀਆਂ ਜਮ੍ਹਾਂ ਹੀ ਨਹੀਂ ਕਰਨੀਆਂ।
ਆਪਾਂ ਲਿਆਵਾਂਗੇ ਹੁਣ ਦੇਸੀ ਸਾਈਕਲ। ਮਾਸੜ ਕਹਿੰਦਾ ਦੇਸੀ ਸਾਈਕਲ ਵਧੀਆ ਹੁੰਦਾ।
ਜੇ
ਉਹ ਜਿਹੜਾ ਆਪਾਂ ਲਿਆਂਦਾ ਵਾ ਉਹ ਸਾਈਕਲ ਨਹੀਂ ਕਹਿੰਦਾ ਵਧੀਆ ਹੈਗਾ। ਮਾਸੜ ਕਹਿੰਦਾ ਦੇਸੀ ਸਾਈਕਲ ਲਿਆਓ ਤੇ ਭੱਜਣ ਜਾਇਆ ਕਰੋ।
ਤੁਹਾਡੀਆਂ ਤਾਂ ਗੱਲਾਂ ਹੀ ਨੇ, ਦੇਸੀ ਸਾਈਕਲ ਵੀ ਖੜਾ ਵਾ, ਦੇਸੀ ਵੀ ਚੱਕਣਾ ਹੈ ਨਹੀਂ ਤੁਸੀਂ,
ਦੇਸੀ ਸਾਈਕਲ ਤੇ ਜਾਇਆ ਕਰਾਂਗੇ ਹੁਣ ਆਪਾਂ ਗੇੜਾ ਗੂੜਾ ਕੱਢਣ।
ਡੈਡੀ ਵਾਲਾ ਲੈ ਜਿਆ ਕਰੋ।
ਗੇੜਾ ਗੂੜਾ ਕੱਢ ਕੇ ਆਇਆ ਕਰਾਂਗੇ ਆਪਾਂ, ਵਧੀਆ ਤਰੀਕੇ ਨਾਲ ਜਾਇਆ ਕਰਾਂਗੇ ਇੱਧਰ ਨੂੰ। ਦੋ ਲੈ ਲਾਂਗੇ, ਇੱਕ ਤੇ ਤੂੰ ਚੱਲਿਆ ਕਰਿਓ ਨਾ ਹੈਂ।
ਮੇਰਾ ਤਾਂ ਠੀਕ ਆ।
ਨਹੀਂ, ਤੈਨੂੰ ਵੀ ਐਕਸਰਸਾਈਜ਼ ਦੀ ਜ਼ਰੂਰਤ ਆ।
ਨਹੀਂ, ਮੈਨੂੰ ਨੀ ਜ਼ਰੂਰਤ ਨਹੀਂ।
ਸਾਰਿਆਂ ਨੂੰ ਜ਼ਰੂਰਤ ਹੁੰਦੀ ਐਕਸਰਸਾਈਜ਼ ਦੀ, ਤਾਂ ਇਹ ਨਹੀਂ ਹੈਗਾ ਕੋਈ ਜਾਂ ਮੋਟਾ ਹੋਵੇ ਜਾਂ ਪਤਲਾ ਹੋਵੇ, ਮੋਟਾ ਪਤਲਾ ਨਹੀਂ ਮੈਟਰ ਕਰਦਾ ਹੈਗਾ ਐਕਸਰਸਾਈਜ਼ ਲਈ।
ਮੈਂ ਆਪਦੀ
ਐਕਸਰਸਾਈਜ਼ ਹਰੇਕ ਨੂੰ ਜ਼ਰੂਰਤ ਆ।
ਵੀ ਧੁੱਪ ਬਹੁਤ ਤੇਜ਼ ਆ, ਮੇਰੇ ਤੋਂ ਤਾਂ ਇਹ ਧੁੱਪ ਸਹਿ ਨਹੀਂ ਹੁੰਦੀ, ਅੱਖਾਂ 'ਚ ਪੈਂਦੀ ਆ।
ਫਿਰ ਬਾਬੇ ਨੂੰ ਬੇਨਤੀ ਕਰਦੇ ਵੀ ਨਾ ਇੰਨੀ ਧੁੱਪ ਪਾ।
ਫਿਰ ਪਾਣੀ ਤੁਰਨ ਲੱਗ ਜਾਂਦਾ ਅੱਖਾਂ 'ਚ।
ਲੋ ਜੀ, ਹਵੇਲੀ ਪੈਲਸ। ਇਦਾਂ ਦਾ ਟਿੱਪਰ ਬਹੁਤ ਚੱਲਣ ਲੱਗ ਗਏ ਬਾਬੇ।
ਵੀ ਇਹ ਤਾਂ ਸੜਕ ਹੈ ਨਾ, ਜੇ ਇਹਨਾਂ ਨੇ ਤੋੜ ਦੇਣੀ ਆ ਇਹ।
ਤੋੜਨਗੇ ਤੋੜਨਗੇ ਤੇ ਨਾ ਹੋਵੇ ਡੰਡਾ ਜੀ, ਜਾਂ ਤਾਂ ਇੱਥੋਂ ਬਣਾਈਦਾ। ਉਧਰ ਵੀ ਫੈਕਟਰੀ 'ਚ ਬਣਨ ਲੱਗ ਗਈ ਇੱਕ ਨਾ, ਉਹਦੇ ਸਾਹਮਣੇ
ਹੂੰ।
ਵੀ ਫੈਕਟਰੀ ਬਣਦੀ ਆ ਕੋਈ।
ਜੀਰੀ ਤੇ ਵੈਸੇ ਪੱਕ ਚੱਲੀ ਆ।
ਪੱਕ ਗਈ ਜੀਰੀ ਤਾਂ। ਆ ਕੀ ਲਾਇਆ ਵਿੱਚ ਪਪੂਲਰਾਂ ਦੇ? ਸੁੱਕਾ ਜਿਹਾ ਵਾ ਜਿਹੜਾ ਬਾਜਰਾ ਹੈ ਨਾ, ਕੀ ਹੈ ਉਹਨਾਂ ਦੇ?
ਪਤਾ ਨੀ ਕੀ ਸੁੱਕੇ ਹੋਏ ਆ ਟਾਂਡੇ ਜੇ।
ਸੁੱਕੇ ਹੋਏ ਨੇ, ਹਾਂ, ਟਾਂਡੇ ਜਿਹੇ ਨੇ ਨਾ, ਬਾਜਰਾ ਹੀ ਹੋਣਾ ਵਿੱਚ ਛਿੱਟਾ ਛੁੱਟਾ ਦੇ ਦਿੱਤਾ ਹੋਣਾ ਵਿੱਚ। ਆ ਵੀ ਛਾਂਗੇ ਪਏ ਨੇ ਦਰਖਤ ਇੱਧਰਲੀ ਸਾਈਡ ਵਾਲੇ, ਦਰਖਤ ਵੀ ਪੂਰੇ ਭਰੇ ਪਏ ਨੇ, ਹੈਗੇ ਤਾਂ ਛਾਂਗਣੇ ਹੋਣੇ ਨੇ।
ਆਹ ਦੇਖੋ, ਜਿਹੜੀ ਹੁਣ ਟਿੱਪਰ ਆਉਂਦੇ ਨੇ ਨਾ, ਇਹ ਆਹ ਵੱਡੇ ਵੱਡੇ ਟਿੱਪਰ ਆਉਂਦੇ ਨੇ, ਮਿੱਟੀ ਨਾਲ ਲੱਦ ਕੇ ਇਹਨਾਂ ਨੂੰ ਪੂਰਾ ਭਰ ਕੇ, ਫਿਰ ਦੋਨੇ ਪਾਸਿਓਂ ਗੱਡੀ ਨੂੰ ਪ੍ਰੋਬਲਮ ਹੁੰਦੀ ਹੈ। ਇੱਕ ਹੋਰ ਆਉਂਦਾ, ਇੱਕ ਖੜਾ ਏ।
ਨਹੀਂ, ਉਹ ਤਾਂ
ਉਹ ਫੈਕਟਰੀ ਵਾਲਾ।
ਇਹ ਨਵੀਂ ਜੋੜੀ ਚੱਲੀ ਦੇ ਕਿਉਂ ਜਾਂਦਾ ਲਾਲ ਪੱਗ ਬੰਨੀ
ਪਤਾ ਨੀ ਕਿਹੜਾ ਕਿਸੇ ਦਾ ਹੁੰਦਾ ਸੀ।
ਹੈ। ਇਹ ਦਬੱਲੀ ਹੋ ਜਾਂਦਾ, ਇਹ ਨਹੀਂ ਦੇਖਦਾ ਵੀ ਪਿੱਛੇ ਡਿੱਗ ਨਾ ਜਾਵੇ ਵਿਚਾਰੀ ਉਹ।
ਮੋਟਰਸਾਈਕਲ ਹੌਲੀ ਚਲਾਉਣਾ ਚਾਹੀਦਾ।
ਲੋਕਾਂ ਨੂੰ ਪਤਾ ਨਹੀਂ ਕੀ ਇੰਨੀ ਕਾਹਲੀ ਹੁੰਦੀ ਆ, ਕੀ ਕਰਨਾ ਹੁੰਦਾ, ਹੌਲੀ ਚਲਾ ਲਓ।
ਐਂ ਦਵੱਲੀ ਜਾਂਦੇ ਨੇ। ਜੇ ਪਿੱਛੇ ਕੋਈ ਲੇਡੀ ਬੈਠੀ ਹੋਵੇ ਨਾ, ਫਿਰ ਤਾਂ ਹੌਲੀ ਚਲਾਉਣਾ ਚਾਹੀਦਾ। ਪਿੱਛੇ ਤੁਹਾਡੇ ਚੱਲ ਕੋਈ ਜਨਾਨੀ ਬੈਠੀ, ਕੁੜੀ ਬੈਠੀ ਹੈ ਨਾ, ਫਿਰ ਹੌਲੀ ਚਲਾਓ, ਕਿਉਂਕਿ ਆਇਆ ਕਈ ਵਾਰੀ ਨਹੀਂ ਸੰਭਲਿਆ ਜਾਂਦਾ ਹੈਗਾ। ਹਲੋਲੇ ਹਲੋਲੇ ਜਿਹੜਾ ਬੰਦਾ ਤਾਂ ਸੰਭਲ ਜਾਂਦਾ, ਲੇਡੀ ਤੋਂ ਨਹੀਂ ਸੰਭਲ ਹੁੰਦਾ ਹੈਗਾ, ਫਿਰ ਬਹੁਤ ਔਖਾ ਹੁੰਦਾ ਭਾਈ।
ਬ੍ਰੇਕ ਲੱਗਦੀ ਹੀ ਨਹੀਂ ਹੈਗੀ।
ਬਚਾਅ 'ਚ ਹੀ ਬਚਾਅ ਆ, ਬਚਾਅ ਰੱਖੋ ਆਪੋ ਆਪਣਾ। ਜ਼ਿੰਦਗੀ ਅਨਮੋਲ ਆ, ਇਹਨੂੰ ਸਾਂਭ ਕੇ ਰੱਖੋ ਭਾਈ, ਹੈ ਨਾ। ਵਰਜਿਸ਼ ਕਰਿਆ ਕਰੋ, ਐਕਸਰਸਾਈਜ਼ ਕਰਿਆ ਕਰੋ, ਖਾਇਓ ਪੀਓ, ਦੇਸੀ ਘਿਓ ਖਾਓ, ਵਧੀਆ ਖੁਰਾਕਾਂ ਖਾਓ।
ਖਾ ਕੇ ਜਲੇਬੀ, ਖਾ ਕੇ ਬਰਗਰ।
ਹਾਂ, ਵਧੀਆ ਖੁਰਾਕਾਂ ਖਾਓ।
ਜ਼ਿੰਦਗੀ ਅਨਮੋਲ।
ਬਰਗਰ ਨਾ ਖਾਇਆ ਕਰੋ, ਜਲੇਬੀਆਂ ਨਾ ਘੱਟ ਖਾਇਆ ਕਰੋ, ਮਤਲਬ ਉਹ ਤਾਂ ਖਾ ਸਕਦੇ ਆ, ਪਰ ਆਪਾਂ ਫਾਸਟ ਫੂਡ ਤੋਂ ਜਿੰਨਾ ਵੀ ਪਰਹੇਜ਼ ਰੱਖ ਸਕਦੇ ਹੋ, ਓਨਾ ਪਰਹੇਜ਼ ਰੱਖਣਾ ਚਾਹੀਦਾ ਤੁਹਾਨੂੰ। ਦੇਸੀ ਘਿਓ ਵੱਧ ਤੋਂ ਵੱਧ ਖਾਣਾ ਚਾਹੀਦਾ ਬੰਦੇ ਨੂੰ। ਬਾਈ ਦਾ ਤੇਲ ਮੁੱਕ ਗਿਆ ਲੱਗਦਾ ਮੈਨੂੰ ਨਾ। ਰੋੜੀ ਚਲੀ ਜਾਂਦਾ ਵਿਚਾਰਾ, ਘਰ ਵਾਲੀ ਧੱਕਾ ਲਾਉਂਦੀ ਜਾਂਦੀ। ਉਹਦੇ ਬਾਈ ਸਾਈਕਲ ਤੇ ਜਾਂਦਾ ਹੁਣ। ਪੈਟੀ ਤਾਂ ਨਹੀਂ ਖਾਣੀ ਹੈਗੀ ਹੁਣ?
ਨਹੀਂ, ਮੈਂ ਨਹੀਂ। ਅਜੇ ਪੈਟੀ ਦੀ ਵੀ ਬਾਕੀ।
ਨਹੀਂ, ਮੈਂ ਤੈਨੂੰ ਪੁੱਛਦਾ ਵੀ ਜੇ ਤੂੰ ਖਾਣੀ ਆ ਤਾਂ ਦੇਖ ਲੈ।
ਨਹੀਂ, ਮੈਂ ਨਹੀਂ ਖਾਣੀ।
ਮੈਂ ਵੀ ਖਾ ਲੂੰਗਾ।
ਕਹਿੰਦੀ ਜੇ ਤੂੰ ਖਾਣੀ ਆ ਨਾ, ਫਿਰ ਮੈਂ ਵੀ ਖਾ ਲੂੰ ਇੱਕ। ਅਜੇ ਪੈਟੀ ਦੀ ਕਸਰ ਰਹਿੰਦੀ।
ਜੋਤ ਕਲੈਕਸ਼ਨ।
ਜੋਤ ਭਾਈ, ਕੱਲ ਦੇ ਵਲੋਗ 'ਚ ਨਾ ਮੈਂ ਸੂਟਾਂ ਵਾਲੀ ਦੀ ਦੁਕਾਨ ਦਾ ਨਾਮ ਗਲਤ ਦੱਸਤਾ ਸੀਗਾ।
ਕੀ ਦੱਸਤਾ ਸੀ?
ਉਹਦਾ ਸ਼ਾਮ ਨਹੀਂ ਸੀਗਾ, ਜੋਤ ਆ, ਜੋਤ ਦੀ ਹੱਟੀ।
ਜੋਤ ਦੀ ਹੱਟੀ। ਤੂੰ ਕੀ ਦੱਸਿਆ ਸੀ?
ਉਹ ਜੋਤ ਦੀ ਹੱਟੀ ਆ। ਮੈਂ ਸ਼ਾਮ ਸ਼ਾਮ ਕਰੀ ਗਈ ਹਾਂ। ਉਹ ਸ਼ਾਮ ਵਾਲੇ ਨਹੀਂ ਸੀਗੇ।
ਓਕੇ। ਸ਼ਾਮ ਵਾਲੇ ਨਾਲ ਦੇ ਸੀ ਉਹਦੇ ਨਾ।
ਉਹ ਜੋਤ ਸੀਗਾ।
ਅੱਛਾ, ਅੱਛਾ, ਅੱਛਾ।
ਜਿਨ੍ਹਾਂ ਦੇ ਬਹੁਤ ਸੋਹਣੇ ਕੱਪੜੇ ਮਿਲਦੇ ਨੇ ਵੀ, ਮੈਨੂੰ ਤਾਂ ਬਹੁਤ ਸੋਹਣੇ ਲੱਗੇ। ਬਹੁਤ ਸੋਹਣੇ ਲੱਗੇ।
ਤੈਨੂੰ ਤਾਂ ਸੋਹਣੇ ਲੱਗਦੇ ਹੁੰਦੇ ਨੇ ਹਰੇਕ ਜਗ੍ਹਾ ਤੇ।
ਨਹੀਂ, ਹਰੇਕ ਜਗ੍ਹਾ ਨਹੀਂ, ਜਿੱਥੇ ਸੋਹਣੇ ਲੱਗਦੇ ਨੇ ਉੱਥੇ ਹੀ ਕਵਾਂਗੇ ਆਪਾਂ। ਹਰੇਕ ਜਗ੍ਹਾ ਵੀ ਨਹੀਂ ਵਧੀਆ ਲੱਗਦੇ। ਹੁਣ ਖੰਨੇ 'ਚ ਵੈਰਾਈਟੀ ਹੈਗੀ ਪਰ ਇੰਨੀ ਖਾਸ ਨਹੀਂ ਹੈਗੀ।
ਲੁਧਿਆਣੇ ਵਾਲੇ ਵੀ ਵਧੀਆ ਲੱਗਦੇ ਹੁੰਦੇ ਨੇ ਉੱਥੇ। ਕਰੀਮਪੁਰਾ ਮਾਰਕੀਟ ਸਾਰੀ ਤਾਂ ਵਧੀਆ ਲੱਗਦੀ ਆ।
ਜਿਵੇਂ ਹੁਣ ਲੁਧਿਆਣੇ ਉਹ ਸੂਟ ਲਿਆ ਸੀਗੇ ਆਪਾਂ
ਕੋਈ ਦੁਕਾਨ ਛੱਡੀ ਆ ਤੂੰ?
ਰਿੰਪੀ ਦੀ ਮੈਰਿਜ ਵਾਲੇ, ਉਹ ਵੀ ਕੋਈ ਖਾਸ ਨਹੀਂ ਹੈਗੇ।
ਹਾਂ,
ਦੇਖ ਲਓ, ਇੰਨੇ ਇੰਨੇ ਹੈਵੀ ਸੂਟ ਤੇ 4-4, 5-5 ਹਜ਼ਾਰ ਦੇ, ਉਹ ਵਧੀਆ ਨਹੀਂ ਹੈਗੇ। ਇਹਦਾ ਮਤਲਬ ਜਿਹੜੀ ਉਹੀ ਸੂਟ ਲੈਣਾ ਨਾ ਤੁਸੀਂ, ਜੇ ਤੁਸੀਂ ਟਾਈਮ ਕੱਢ ਕੇ ਅਨੰਦਪੁਰ ਸਾਹਿਬ ਜਾਵੋ, ਤੁਹਾਨੂੰ 5000 ਦਾ ਸੂਟ 2000, 2500 'ਚ ਜਾਂ 1500 'ਚ ਬਹੁਤ ਵਧੀਆ ਮਿਲੂਗਾ Party wear.
Party wear suit.
ਹੈਵੀ ਸੂਟ ਜਿਹੜਾ ਹੁਣ ਕਢਾਈ ਜਿਹੇ ਵਾਲੇ ਚੱਲੇ ਹੋਏ ਨੇ, ਬਾਹਲੀ ਹੈਵੀ ਜਿਹੀ ਕਢਾਈ ਵਾਲੇ, ਉਹ ਵੀ ਸੀਗੇ।
ਉਹ ਵੀ ਸੀਗੇ, ਬਹੁਤ ਸੋਹਣੇ ਸੋਹਣੇ ਸੂਟ ਪਏ ਸੀ।
ਉਹ ਤਾਂ ਫਿਰ ਮਹਿੰਗੇ
ਕਰਵਾ ਚੌਥ ਲਈ ਤਾਂ ਸਪੈਸ਼ਲ ਸਪੈਸ਼ਲ ਸੀ। ਆ ਸਾਡੇ ਬੈਠੇ ਨੇ ਚਾਚੀ।
ਦੇਖ ਲਓ। ਦੇਖ ਲਓ।
ਹੁਣ ਕੰਮ ਤਾਂ ਹੈ ਨਹੀਂਗਾ, ਫਿਰ ਇੱਥੇ ਹੀ ਬੈਠਣਾ।
ਭੂਆ ਨੂੰ ਭਾਈ ਦੇਖ ਲਾ।
ਭੂਆ ਜੀ, ਤੁਸੀਂ ਦੇਖ ਲਿਓ, ਚਾਚੀ ਬੈਠੇ ਨੇ। ਹੁਣ ਸਾਥਣ ਕੋਈ ਹੈ ਨਹੀਂਗੀ, ਹਨਾ? ਸਾਥਣ ਕੋਈ ਹੈ ਨਹੀਂ, ਜਾਨੂੰ ਕੋਈ ਆਜੂ ਹੌਲੀ ਹੌਲੀ।
ਚੱਲ ਉੱਤਰ। ਉੱਤਰ ਯਾਰ।
ਮੰਮੀ ਨੂੰ ਸੱਦ ਲੈਣਾ ਸੀ।
ਸੂਟ ਨਹੀਂ ਵਰਾ ਕਰ।
ਤਿਆਰ ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸਿਖਰ ਦੁਆਲੇ ਖੜੀਆਂ। ਤੂੰ ਖੋਲ ਮਾਤਾ ਹੱਟੜੀ, ਮੈਂ ਪੂਜਾਂ ਤੇਰੀ ਪੱਟੜੀ, ਪੂਜਾਂ ਤੇਰੇ ਪੈਰ। ਨਿਰੰਜਨ ਸਾਡੀ ਕਾਇਆ, ਛੜੱਪੇ ਲਾਉਂਦੀ ਮਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਗੋਬਿੰਦ ਸਾਡੇ।